ਡੀਐਸਪੀ ਓਮਕਾਰ ਸਿੰਘ ਬਰਾੜ ਸ਼ਾਹਕੋਟ ਨੇ ਦੱਸਿਆ ਕਿ ਲੋਹੀਆਂ ਖਾਸ ਥਾਣਾ ਦੇ ਅਧੀਨ ਪੈਂਦੇ ਵੱਖ ਪਿੰਡਾਂ ਚੋਂ ਲੁੱਟਾ ਕੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦਾ ਰਿਮਾਂਡ ਹਾਸਲ ਕਰਕੇ ਉਹਨਾਂ ਕੋਲ ਕੋਲੋਂ ਹੋਰ ਵੀ ਪੁੱਛਤਾਛ ਜਾਰੀ ਹੈ ਇਸ ਬਾਰੇ ਫੋਕੇ ਦੇ ਉੱਤੇ ਯਾਦਵਿੰਦਰ ਸਿੰਘ ਲੋਹੀਆਂ ਥਾਣਾ ਮੁਖੀ ਵੀ ਹਾਜ਼ਰ ਸਨ ਅਤੇ ਪੁਲਿਸ ਪਾਰਟੀ ਨੇ पांच जो दोषियों ਨੂੰ ਡੀਐਸਪੀ ਦੀ ਹਾਜ਼ਰੀ ਵਿੱਚ ਪ੍ਰੈਸ ਮੀਟਿੰਗ ਕਰਕੇ ਸਾਰੀ ਜਾਣਕਾਰੀ ਮੁਹੱਈਆ ਕਰਵਾਈ ਗਈ ਜੋ ਵੀ ਇਹਨਾਂ ਕੋਲੋਂ ਬਰਾਮਦ ਹੋਇਆ ਅਤੇ ਕਿੱਥੇ ਕਿੱਥੇ ਇਹਨਾਂ ਨੂੰ ਚੋੜੀਆਂ ਤੇ ਡਾਕੇ ਮਾਰੇ ਗਏ ਸਨ ਜ਼ਿਲ੍ਹਾ ਜਰੰਦਰ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਨਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹਾ ਜਰੰਦਰ ਦਿਹਾਤੀ ਦੇ ਏਰੀਆ ਵਿੱਚ ਲੁੱਟਖੋੜ ਡਕਾਹਤ ਵਿਕਤੀਆਂ ਦੇ ਖਿਲਾਫ ਕਾਨੂੰਨੀ ਕਾਰਕਾਰ ਕਾਰਵਾਈ ਕਰਨ ਐਕਸਪਰਸ਼ਨ ਨੂੰ ਚਲਾਈ ਗਈ ਹੈ ਜਿਹਦੇ ਤਹਿਤ ਐਸਟੀ ਮੈਡਮ ਜਸਰੂ ਬਾਟ ਆਈਪੀਐਸਜੀ ਨਿਗਰਾਨੀ 8 ਥਾਣਾ ਦੋਹੀਆਂ ਸਬਜੇ ਸ਼ਾਹਕੋਟ ਦੇ ਮੁਖ ਅਫਸਰ ਇੰਸਪੈਕਟਰ ਆ ਯਾਦਵਿੰਦਰ ਸਿੰਘ ਦੀ ਬਾਈ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਇਹਨਾਂ ਨੇ ਕੱਲ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਜਿਦੇ ਵਿੱਚ ਪੰਜ ਦੋਸ਼ੀਆਂ ਨੂੰ ਮੰਨ ਤੱਕ ਗ੍ਰਿਫਤਾਰ ਕੀਤਾ ਜਿਦੇ ਵਿੱਚ ਦੋਸ਼ੀ ਜੀਤਾ ਪੁੱਤਰ ਰੰਦੇਵਾਸੀ ਕੰਕਲਾ ਸਣੀ ਸਣੀ ਕੁਮਾਰ ਪੁੱਤਰ ਜੀਜੀਤਰਾ ਵਾਸੀ ਖੋਸਾ ਪੰਡ ਹਰਪ੍ਰੀਤ ਸਿੰਘ ਉਹ ਹੈਪੀ ਵਾਸੀ ਖੋਸਾ ਗੁਰਸ਼ਰਨ ਸਿੰਘ ਸ਼ਰਨਾ ਵਾਸੀ ਤਲੁੰਡੀ ਸਲੇਮ ਤੇ ਰੋਤ ਪੁੱਤਰ ਬਲਜੀਤ ਵਾਸੀ ਥਾਣਾ ਸੁਲਤਾਨਪੁਰ ਲੋਧੀ ਇਹਨਾਂ ਵਿਅਕਤੀਆਂ ਨੇ ਇੱਕ ਗੈਂਗ ਬਣਾਇਆ ਸੀ ਇਹਨਾਂ ਨੇ ਥਾਣਾ ਲੋਹੀਆਂ ਸ਼ਾਹਪੂਰ ਸੁਲਤਾਨਪੁਰ ਏਰੀਆ ਚ કુલ 11 ਵਾਰਦਾਤਾਂ ਕਦਮਰ ਇਕਵਾਲ ਕੀਤਾ ਜਿਮ ਨੂੰ ਅਜਮਾਨ ਚਾਰ ਦੋਸ਼ਾਂ ਨਾਲ ਅਜਮਾਨ ਜੋ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਪੁਲਸਰਮਾਨ ਹਾਸਲ ਕੀਤਾ ਤੇ ਇੱਕ ਦੋਸ਼ੀ ਨੂੰ ਆਜ ਗ੍ਰਫਤਾਰ ਕੀਤਾ। ਇਹਨਾਂ ਪਾਸੋਂ ਇੱਕ ਦੇਸੀ ਪਿਸਤੌਲ, 32 ਬੋਰ, ਇੱਕ ਜਿੰਦਾ ਰਾਉਂਡ, ਦੋ ਮੋਟਰਸਾਈਕਲ ਬਿਨਾ ਨੰਮਰਿ ਮਾਰਕਾ ਸਪਲੈਂਡਰ, ਇੱਕ ਸਪਲੈਂਡਰ ਪ੍ਰੋ, ਇੱਕ ਏਅਰ ਪਿਸਤੌਲ, ਇੱਕ ਪ੍ਰਿੰਟਰ ਲੇਜ਼ਰ ਤੇ ਤਿੰਨ ਮੋਬਾਈਲ ਸਮਾਰਟਫੋਨ ਜਿਹੜੇ ਐਬ੍ਰੰਦ ਕੀਤੇ ਆ। ਇਹ ਦੋਸ਼ੀ ਵਕਫ ਵਕ ਰਾਹਗੀਰਾਂ ਤੋਂ ਵਕਫ ਸਮੇਂ ਉਹਨਾਂ ਨੂੰ ਨੋਟ ਕਰਦੇ ਆ ਮਾਰੂ ਹਥਿਆਰਾਂ ਤੇ ਉਹਨਾਂ ਦੀ ਜਾਨ ਨੂੰ ਖਤਰਾ ਪੈਦਾ ਕਰਦੇ ਆ। ਇਸੇ ਤਰ੍ਹਾਂ ਜਿਹੜੇ ਘਰ ਆ ਉਹਨਾਂ ਨੂੰ ਲੁੱਟਦੇ ਆ ਇਹ ਪਹਿਲਾਂ ਉਹਨਾਂ ਦੇ ਰਿਆਕੀ ਕਰਕੇ ਇਹ ਉਹ ਲੁੱਟ ਦਾ ਸ਼ਿਕਾਰ ਬਣਾਉਂਦੇ ਆ ਇਹਨਾਂ ਨੇ ਇਲਾਕੇ 'ਚ ਬਹੁਤ ਵੱਡੀ ਰੈਸ਼ਟ ਫੈਲਾਈ ਸੀ ਜਿਹਦੀ ਅਸੀਂ ਅਪਰੀਸ਼ੀਏਟ ਕਰਦੇ ਆ ਲੋਹਿਆ ਪੁਲਿਸ ਨੂੰ ਜਿਨ੍ਹਾਂ ਨੇ ਇਹ ਸ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਇਹਨਾਂ ਨੂੰ ਅਜੇ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਪੁਸ਼ਕਿਸ਼ ਕੀਤੀ ਜਾ ਰਹੀ ਹੈ ਤੇ ਇੱਕ ਵੱਡੀਆਂ ਪਰਾਂਧੀਆਂ ਇਹਨਾਂ ਤੋਂ ਹੋਣਦੀ ਤੇ ਹੋਰ ਵਰਤਾਂ ਤਾਂ ਹੋਣਦੀ ਸਾਰੀਆਂ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਮਗਲਰਾਂ ਦੇ ਖਿਲਾਫ ਇਸ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਲਗਾਤਾਰ ਚੱਲਦਾ ਰਹੂਗਾ ਥੈਂਕ ਯੂ